ਕੱਦੂ ਤੋਰੀ ਦੀਆਂ ਬੇਲਾਂ 'ਚ ਸਭ ਤੋਂ ਵੱਧ ਜਿਹੜੀ ਸਮੱਸਿਆ ਇਸ ਸਮੇਂ ਆ ਰਹੀ ਹੈਗੀ ਆ, ਉਹ ਆਉਂਦੀ ਹੈ ਜੀ ਛੋਟੇ ਛੋਟੇ ਫਲ ਬਣ ਕੇ ਜਿਹੜੇ ਝੜ ਜਾਂਦੇ ਨੇਗੇ। ਤੋਰੀ ਫਿਰ ਵੀ ਜਿਹੜੀ ਸਹੀ ਚੱਲ ਰਹੀ ਹੈਗੀ, ਪਰ ਕੱਦੂ ਦੇ ਵਿੱਚ ਇਹ ਸਮੱਸਿਆ ਕਾਫੀ ਜ਼ਿਆਦਾ ਆਉਂਦੀ ਹੈ ਕਿ ਛੋਟਾ ਜਿਹਾ ਜਿਹੜਾ ਜਿਵੇਂ ਆਪਾਂ ਚੂਨਾ ਕਹਿੰਦੇ ਆ, ਉਹ ਬਣ ਜਾਂਦਾ ਤੇ ਬਾਅਦ ਦੇ ਵਿੱਚ ਉਹਦੇ ਉੱਪਰ ਗੂੰਦ ਜਿਹੀ ਆ ਜਾਂਦੀ ਹੈ ਜਾਂ ਉਹ ਸੁੱਕ ਜਾਂਦਾ ਗਾ। ਇਹ ਸਮੱਸਿਆਵਾਂ ਤਿੰਨ ਚਾਰ ਕਾਰਨਾਂ ਕਰਕੇ ਆਉਂਦੀਆਂ ਨੇਗੀਆਂ। ਸਭ ਤੋਂ ਜਿਹੜੀ ਪਹਿਲੀ ਗੱਲ ਹੈਗੀ ਕਿ ਜਿਹੜੀ ਆਪਾਂ ਮੰਨ ਲਓ ਵੀ ਮਈ ਜੂਨ ਦੇ ਵਿੱਚ ਫਲ ਲੈਣਾ ਗਾ ਕੱਦੂ ਤੋਰੀ ਦੀਆਂ ਬੱਲਾਂ ਤੋਂ, ਉਹ ਬੱਲਾਂ ਆਪਾਂ ਨੂੰ ਜਿਹੜੀਆਂ ਥੱਲੇ ਰੱਖਣੀਆਂ ਪੈਂਦੀਆਂ ਨੇਗੀਆਂ, ਉਹਨਾਂ ਨੂੰ ਆਪਾਂ ਉੱਪਰ ਨਹੀਂ ਚੜ੍ਹਾ ਸਕਦੇ। ਜਿੱਥੇ ਵੀ ਤੁਹਾਡੀਆਂ ਉਹ ਬੱਲਾਂ ਚਾਹੇ ਦੋ ਫੁੱਟ ਤੁਸੀਂ ਉੱਪਰ ਚੜ੍ਹਾਈਆਂ ਹੋਈਆਂ ਨੇਗੀਆਂ, ਉਹ ਲੋ ਦੇ ਨਾਲ ਜਿਹੜੇ ਨਵੇਂ ਫਲ ਲੱਗਦੇ ਹੈਗੇ ਉਹ ਝੜ ਜਾਂਦੇ ਨੇਗੇ ਤੇ ਨਾਲੇ ਜਿਹੜਾ ਫਲ ਦਾ ਆਕਾਰ ਨਹੀਂ ਬਣਦਾ ਗਾ। ਸੋ ਇਸ ਤਰ੍ਹਾਂ ਦੀਆਂ ਤਿੰਨ ਚਾਰ ਗੱਲਾਂ ਹੋਰ ਆ ਜਿਹੜੀਆਂ ਇਸ ਚੀਜ਼ ਦੇ ਵਿੱਚ ਜਿਹੜੀਆਂ ਜਿਹਦੇ ਕਰਕੇ ਇਹ ਫਲ ਸਹੀ ਨਹੀਂ ਬਣਦਾ ਗਾ। ਸੋ ਅੱਜ ਦੀ ਵੀਡੀਓ ਦੇ ਵਿੱਚ ਇਹ ਸਾਰੀ ਗੱਲਬਾਤ ਕਰਾਂਗੇ। ਵੀਡੀਓ ਨੂੰ ਅੰਤ ਤੱਕ ਦੇਖਿਓ ਤੇ ਪੇਜ ਨੂੰ ਫੋਲੋ ਤੇ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਸੋ ਗੱਲ ਕਰੀਏ ਜੇ ਦੂਜਾ ਕਾਰਨ ਦੀ, ਜਿਹਦੇ ਵਿੱਚ ਫਲ ਸਹੀ ਨਾ ਬਣਨ ਦਾ ਜਿਹੜਾ ਮੁੱਖ ਕਾਰਨ ਹੁੰਦਾ ਗਾ, ਉਹ ਹੁੰਦਾ ਜੀ ਪੋਲੀਨੇਸ਼ਨ ਦਾ। ਪੋਲੀਨੇਸ਼ਨ ਤੋਂ ਭਾਵ ਕੀ ਹੁੰਦਾ ਕਿ ਜਿਹੜੇ ਉੱਡਣ ਵਾਲੇ ਕੀਟ ਪਤੰਗੇ ਨੇਗੇ, ਜਿਹਦੇ 'ਚ ਤਿਤਲੀਆਂ ਆ ਗਈਆਂ, ਮੱਖੀਆਂ ਆ ਗਈਆਂ, ਸ਼ਹਿਦ ਦੀਆਂ ਮੱਖੀਆਂ ਕਾਫੀ ਵਧੀਆ ਇਹਦੇ 'ਚ ਆਪਦਾ ਜਿਹੜਾ ਕੰਮ ਕਰਦੀਆਂ ਨੇਗੀਆਂ। ਸੋ ਜਿੱਥੇ ਇਹਨਾਂ ਚੀਜ਼ਾਂ ਦੀ ਘਾਟ ਆ ਜਾਂ ਕਹਿ ਲਈਏ ਕਿ ਪਾਸੇ ਆਸੇ ਜਿਹੜੇ ਕੈਮੀਕਲ ਜ਼ਿਆਦਾ ਵਰਤੇ ਜਾਂਦੇ ਨੇਗੇ, ਉੱਥੇ ਇਹ ਚੀਜ਼ਾਂ ਮਾਰੀਆਂ ਜਾਂਦੀਆਂ ਨੇ ਤੇ ਜਿਹੜੀ ਪੋਲੀਨੇਸ਼ਨ ਆ ਪੂਅਰ ਹੁੰਦੀ ਹੈਗੀ। ਪੂਅਰ ਪੋਲੀਨੇਸ਼ਨ ਤੋਂ ਭਾਵ ਜੇ ਪਰਾਗਕਣ ਸਹੀ ਨਹੀਂ ਹੁੰਦੇ, ਇੱਕ ਦੂਜੇ ਤੋਂ ਫੁੱਲ ਤੋਂ ਨਹੀਂ ਪੈਂਦੇ, ਤਾਂ ਇੱਕ ਵਾਰ ਫਲ ਬਣਨਾ ਤਾਂ ਸ਼ੁਰੂ ਹੋ ਜਾਂਦਾ ਪੋਲੀਨੇਸ਼ਨ ਦੇ ਵਿੱਚ, ਬਿਨਾਂ ਪੋਲੀਨੇਸ਼ਨ ਤੋਂ, ਤੇ ਉਹ ਛੋਟਾ ਜਿਹਾ ਬਣ ਕੇ ਮੱਚ ਜਾਂਦਾ ਹੈਗਾ। ਸੋ ਇਹ ਦੂਜਾ ਕਾਰਨ ਆ। ਇਹਦਾ ਹੱਲ ਦੱਸ ਦਿੰਦੇ ਹੈਗੇ। ਤੁਸੀਂ ਪਾਣੀ ਦੇ ਵਿੱਚ ਮੰਨ ਲਓ ਤੁਹਾਡੇ ਕੋਲ ਪੰਦਰਾਂ ਸੋਲਾਂ ਲੀਟਰ ਪਾਣੀ ਆ, ਉਹਦੇ ਵਿੱਚ ਤੁਸੀਂ ਪਾਈਆ ਤੋਂ ਲੈ ਕੇ ਅੱਧਾ ਕਿਲੋ ਤੱਕ ਗੁੜ ਘੋਲ ਕੇ ਪਾ ਲੈਣਾ ਗਾ ਤੇ ਸਾਰੀਆਂ ਬੱਲਾਂ ਦੇ ਉੱਤੇ ਉਹਦਾ ਛਿੜਕਾਅ ਕਰ ਦੇਣਾ ਗਾ। ਉਹਦੇ ਨਾਲ ਹੋਣਾ ਕੀ ਹੈ, ਜਿਹੜੇ ਕੀਟ ਪਤੰਗੇ ਜਿਹੜੇ ਮਿੱਠੇ ਵੱਲ ਆਕਰਸ਼ਿਤ ਹੋਣਗੇ ਤੇ ਉਹ ਤੁਹਾਡੇ ਫੁੱਲਾਂ ਤੇ ਬੈਠਣਗੇ, ਇੱਧਰ ਉੱਧਰ ਜਾਣਗੇ, ਪਰਾਗਕਣ ਜਿਹੜੇ ਇੱਕ ਦੂਜੇ ਤੋਂ ਫੁੱਲਾਂ ਤੋਂ ਜਾਣਗੇ ਤੇ ਪੋਲੀਨੇਸ਼ਨ ਸਹੀ ਹੋਣ ਦੇ ਨਾਲ ਜਿਹੜਾ ਫਲ ਬਣਨ ਲੱਗ ਜਾਣਾ। ਇਹ ਤਾਂ ਦੂਜਾ ਕਾਰਨ ਸੀਗਾ। ਤੀਜਾ ਕਾਰਨ ਇਹਦੇ ਵਿੱਚ ਜਿਹੜਾ ਹੈਗਾ ਗਾ ਉਹ ਖੁਰਾਕੀ ਤੱਤਾਂ ਦੀ ਘਾਟ ਹੈਗੀ। ਕਈ ਵਾਰੀ ਆਪਾਂ ਬੱਲਾਂ ਲਾਈ ਜਾਂਦੇ ਹਾਂ, ਇੱਕੋ ਜਗ੍ਹਾ ਤੇ ਵਾਰ-ਵਾਰ ਲਾਈ ਜਾਂਦੇ ਹੈਗੇ ਬੇਲਾਂ, ਤੇ ਉੱਥੇ ਖੁਰਾਕੀ ਤੱਤ ਬੇਲਾਂ ਨੂੰ ਪੂਰੇ ਨਹੀਂ ਮਿਲਦੇ। ਸੋ ਖੁਰਾਕੀ ਤੱਤ ਪੂਰੇ ਕਰਨ ਲਈ ਤੁਸੀਂ ਵਰਮੀ ਕੰਪੋਸਟ ਵਰਤ ਸਕਦੇ ਹੋ, ਵਰਮੀ ਵਾਸ਼ ਵਰਤ ਸਕਦੇ ਹੋ, ਪਾਥੀਆਂ ਦਾ ਪਾਣੀ ਛਿੜਕ ਸਕਦੇ ਹੋ, ਖਲ ਦਾ ਪਾਣੀ ਛਿੜਕ ਸਕਦੇ ਹੋਗੇ ਤੇ ਇਸ ਤੋਂ ਇਲਾਵਾ ਕਲੀ ਖਲ ਦੇ ਨਾਲ ਥੋੜ੍ਹੀ ਰਲਾ ਕੇ ਛਿੜਕ ਸਕਦੇ ਹੋ, ਨਾਲ ਤੁਸੀਂ ਖੱਟੀ ਲੱਸੀ ਦਾ ਛਿੜਕਾਅ ਕਰ ਸਕਦੇ ਹੋ। ਇਹਨਾਂ ਸਾਰੀਆਂ ਚੀਜ਼ਾਂ ਬਾਰੇ ਇੱਕ ਵੱਖਰੀ ਵੀਡੀਓ ਆਪਾਂ ਪਹਿਲਾਂ ਵੀ ਬਣਾਈ ਹੋਈ ਹੈ। ਸੋ ਉਹ ਵੀਡੀਓ ਤੁਸੀਂ ਦੇਖ ਕੇ ਤੇ ਇਹ ਸਾਰਾ ਛਿੜਕਾਅ ਕਰਕੇ ਚੰਗਾ ਫਲ ਜਿਹੜਾ ਕੱਦੂ ਜਾਤੀ ਦੀਆਂ ਬੇਲਾਂ ਤੋਂ ਲੈ ਸਕਦੇ ਹੋਗੇ। ਸੋ ਇਹ ਤਿੰਨ ਕੁ ਮੁੱਖ ਕਾਰਨ ਸੀਗੇ। ਬਾਕੀ ਕੁਛ ਕੁ ਕਾਰਨ ਇਹ ਹੁੰਦੇ ਆ, ਜਿਵੇਂ ਮੰਨ ਲਓ ਹੁਣ ਸਮਾਂ ਗਾ।
ਤੁਸੀਂ ਜਿਹੜੇ ਹੁਣ ਕੱਦੂ ਤੋਰੀ ਲਾਉਣੇ ਹੈਗੇ, ਉਹ ਤੁਹਾਡਾ ਜਾਲ ਬਣਿਆ ਹੋਣਾ ਚਾਹੀਦਾ ਜਾਂ ਪ੍ਰੋਪਰ ਟੰਬੇ ਲੱਗੇ ਹੋਣੇ ਚਾਹੀਦੇ ਆ, ਉਹਨਾਂ ਦੇ ਉੱਪਰ ਤੁਸੀਂ ਚੜ੍ਹਾਓਗੇ ਤਾਂ ਵਧੀਆ ਫਲ ਮਿਲੂਗਾ। ਇਹ ਤੋਂ ਪਹਿਲਾਂ ਵਾਲੀ ਜਿਹੜੀ ਫਸਲ ਹੁੰਦੀ ਉਹ ਧਰਤੀ ਦੇ ਉੱਪਰ ਰੱਖੋਗੇ ਤਾਂ ਵਧੀਆ ਫਲ ਮਿਲਦਾ ਹੈਗਾ। ਇਹ ਦੋ ਚੀਜ਼ਾਂ ਦਾ ਜਿਹੜਾ ਤੁਸੀਂ ਧਿਆਨ ਰੱਖਣਾ ਹੁੰਦਾ ਹੈਗਾ। ਹੁਣ ਤੁਸੀਂ ਜਿਹੜੇ ਕੱਦੂ ਤੋਰੀ ਦੇ ਬੀਜ ਲਾ ਸਕਦੇ ਹੋਗੇ ਤੇ ਉਹਨਾਂ ਲਈ ਚੜ੍ਹਾਉਣ ਦਾ ਪ੍ਰਬੰਧ ਨਾਲ ਦੀ ਨਾਲ ਤੁਸੀਂ ਕਰ ਦੇਣਾ ਹੈਗਾ, ਜਿਹਦੇ ਰਾਹੀਂ ਉਹ ਫੁੱਲ ਫੁੱਲ ਵੀ ਉਹਨਾਂ 'ਤੇ ਵਧੀਆ ਆਉਂਦੇ ਆ, ਫਲ ਵੀ ਵਧੀਆ ਬਣਦਾ ਹੈਗਾ, ਜੇਕਰ ਉਹ ਹਵਾ ਦੇ ਵਿੱਚ ਹੋਣਗੇ, ਕਿਉਂਕਿ ਹਵਾ ਦੇ ਵਿੱਚ ਨਮੀ ਹੋ ਜਾਂਦੀ ਹੈਗੀ ਤੇ ਲੋ ਦੀ ਜਿਹੜੀ ਚੱਲਣ ਦੇ ਅਸਾਰ ਘੱਟ ਜਾਂਦੇ ਹੈਗੇ। ਇਹ ਤੋਂ ਪਹਿਲਾਂ ਜਿਹੜੀ ਚੱਲਦੀ ਲੋ ਹੈਗੀ ਉਹ ਫਲ ਨੂੰ ਸੁਕਾਉਂਦੀ ਹੈਗੀ। ਇਸ ਤੋਂ ਇਲਾਵਾ ਪਾਣੀ ਦਾ ਇੱਕ ਇਹਦੇ 'ਚ ਬਹੁਤ ਮੁੱਖ ਜਿਹੜਾ ਹੁੰਦਾ ਹੈਗਾ, ਜਦੋਂ ਗਰਮੀ ਆਪਣੇ ਪੀਕ 'ਤੇ ਹੁੰਦੀ ਹੈ, ਗਰਮੀ ਕਾਫੀ ਜ਼ਿਆਦਾ ਪੈ ਰਹੀ ਹੁੰਦੀ ਹੈ, ਤਾਂ ਤੁਸੀਂ ਜਿਹੜਾ ਪਾਣੀ ਬੇਲਾਂ ਨੂੰ ਲਗਭਗ ਹਰੇਕ ਤੀਜੇ ਤੋਂ ਚੌਥੇ ਦਿਨ ਦਿੰਦੇ ਰਹਿਣਾ ਗਾ। ਜਿੱਥੇ ਰੇਤਲੀਆਂ ਮਿੱਟੀਆਂ ਨੇ ਉੱਥੇ ਦੂਜੇ ਦਿਨ ਵੀ ਪਾਣੀ ਦੇਣਾ ਪੈ ਸਕਦਾ ਗਾ। ਸੋ ਪਾਣੀ ਜ਼ਿਆਦਾਤਰ ਤਾਂ ਜਿਹੜਾ ਭਰ ਕੇ ਲਾਉਣਾ ਗਾ ਉਹ ਜਦੋਂ ਬੇਲਾਂ ਛੋਟੀਆਂ ਨੇ ਉਦੋਂ ਲਾਉਣਾ ਗਾ। ਜਿਵੇਂ ਜਿਵੇਂ ਬੇਲਾਂ ਜ਼ਿਆਦਾ ਵੱਡੀਆਂ ਹੋ ਜਾਂਦੀਆਂ ਗੀਆਂ, ਉਹਨਾਂ ਦੇ ਪੱਤੇ ਧਰਤੀ ਨੂੰ ਢੱਕ ਲੈਂਦੇ ਆ, ਤਾਂ ਤੁਸੀਂ ਪਾਣੀ ਦੀ ਮਾਤਰਾ ਜਿਹੜੀ ਥੋੜ੍ਹੀ ਜਿਹੀ ਘੱਟ ਕਰ ਦੇਣੀ ਹੈਗੀ। ਉਹਦਾ ਕਾਰਨ ਹੁੰਦਾ ਕਿ ਜ਼ਿਆਦਾ ਪਾਣੀ ਲਾਉਂਗੇ ਤਾਂ ਜਿਹੜਾ ਫਲ ਗਲਣਾ ਸ਼ੁਰੂ ਹੋ ਜਾਂਦਾ, ਜ਼ਿਆਦਾ ਪਾਣੀ ਵੀ ਫਲ ਗਲਣ ਦਾ ਜਿਹੜਾ ਕਾਰਨ ਬਣ ਜਾਂਦਾ। ਸੋ ਇਹ ਪੰਜ ਪੰਜ ਛੇ ਕਾਰਨ ਆਗੇ ਜਿਨ੍ਹਾਂ ਕਰਕੇ ਜਿਹੜਾ ਕੱਦੂ ਜਾਤੀ ਦੀਆਂ ਜਾਂ ਤੋਰੀਆਂ ਦਾ ਕਹਿ ਲਈਏ ਆਪਾਂ ਜਿਹੜਾ ਫਲ ਖਰਾਬ ਹੁੰਦਾ ਹੈਗਾ। ਜੇਕਰ ਤੁਹਾਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਸਵਾਲ ਸਵਾਲ ਤੁਹਾਡਾ ਹੋਵੇ ਤਾਂ ਤੁਸੀਂ ਕਮੈਂਟ ਰਾਹੀਂ ਜਿਹੜਾ ਸਾਨੂੰ ਪੁੱਛ ਸਕਦੇ ਹੋ। ਅਸੀਂ ਆਪਣੇ ਵੱਲੋਂ ਹਰ ਬਿਹਤਰ ਜਵਾਬ ਦੇਣ ਦੀ ਕੋਸ਼ਿਸ਼ ਕਰਦੇ ਹਾਂਗੇ ਤੇ ਕੋਸ਼ਿਸ਼ ਕਰਦੇ ਰਹਿੰਦੇ ਹਾਂ ਕਿ ਆਪਣੀ ਜਾਣਕਾਰੀ ਨਾਲ ਜਿਹੜਾ ਤੁਹਾਡਾ ਨੁਕਸਾਨ ਹੁੰਦਾ ਉਹਨੂੰ ਬਚਾ ਸਕੀਏ। ਧੰਨਵਾਦ ਜੀ।